ਵਰੁਣ, ਤੁਸੀਂ ਕੀ ਕਰਨ ਡੇ ਹੋ? ਅੱਛਾ, ਅਚਾਰ ਪੈਕ ਕਰਨ ਡੇ ਹੋ।
ਜੀ।
ਇਹ ਅਚਾਰ ਕਿੱਥੇ ਜਾਣਾ ਰਿਆ?
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇਹ ਸਾਡਾ ਅਚਾਰ ਸਾਲ ਹੋ ਗਿਆ ਇਹਨੂੰ ਪਏ ਨੂੰ, ਠੀਕ ਠਾਕ, ਤੇ ਪੈਕ ਕਰ ਲਿਆ।
ਸਤਿ ਸ਼੍ਰੀ ਅਕਾਲ।
ਜਦੋਂ ਪਹਿਲੋਂ ਪਾਇਆ ਉਦੋਂ ਉੱਪਰ ਤੱਕ ਹੀ, ਹੁਣ ਥੋੜ੍ਹਾ ਜਿਹਾ ਥੱਲੇ ਚਲੇ ਗਿਆ, ਪਰ ਵੇਖਣ ਨੂੰ ਇੰਝ ਹੀ ਲੱਗਦਾ, ਪਰ ਅਚਾਰ ਵਧੀਆ, ਬੜਾ ਸਵਾਦ ਬਣਿਆ ਅਚਾਰ। ਮਸਾਲਾ ਇਸ ਵਾਰੀ ਬਹੁਤ ਪਾਇਆ, ਥੋੜ੍ਹਾ ਜਿਹਾ ਲੂਣ ਵੀ ਅਸੀਂ ਅੱਗੇ ਨਾਲੋਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਵੱਧ ਪਾਉਣ ਦੀ, ਪਰ ਪਤਾ ਨਹੀਂ ਤਾਂ ਹੀ ਸਾਡਾ ਜਿਹੜਾ ਅਚਾਰ ਥੋੜ੍ਹਾ ਜ਼ਿਆਦਾ ਵੱਧ ਗਿਆ ਇਸ ਵਾਰੀ। ਤੁਸੀਂ ਵੇਖਿਆ ਇਹ ਰੀਜ਼ਨ ਕਿ ਆਪਾਂ ਥੋੜ੍ਹਾ ਜਿਹਾ ਲੂਣ ਵੀ ਵੱਧ ਪਾਇਆ ਸੀ, ਮਿਰਚ ਵੀ ਵੱਧ ਪਾਈ, ਸਾਡੇ ਕੋਲ ਇੰਨਾ ਅਚਾਰ ਨਹੀਂ ਖਾਧੇ, ਨਹੀਂ ਤਾਂ ਅਸੀਂ ਬਹੁਤ ਘੱਟ ਪਾਉਂਦੇ ਹਾਂ। ਤੇ ਇਹ ਹੁਣ ਅਸੀਂ ਅਚਾਰ ਜੀ ਅਮਰੀਕਾ ਜਿਹੜਾ ਆ ਫੋਰਨ ਕੰਟਰੀ 'ਚ ਸਪਲਾਈ ਕਰਨਾ ਸ਼ੁਰੂ ਕਰਤਾ। ਅਸੀਂ ਨਵਾਂ ਬਿਜ਼ਨਸ ਸ਼ੁਰੂ ਕਰਨ ਲੱਗੇ ਹਾਂ ਆਪਣਾ। ਜੇ ਤੁਹਾਨੂੰ ਵੀ ਕਿਸੇ ਨੂੰ ਲੋੜ ਹੋਏ ਤੇ ਸਾਡੇ ਅਕਾਊਂਟ 'ਚ ਪੈਸੇ ਪਾ ਦਿਆ ਕਰੋ ਤੇ ਤੁਹਾਨੂੰ ਅਚਾਰ ਅਸੀਂ ਭੇਜ ਦਿਆ ਕਰਾਂਗੇ। ਅਸੀਂ ਅਚਾਰ ਦਾ ਬਿਜ਼ਨਸ ਸਟਾਰਟ ਕਰਨ ਲੱਗੇ ਹਾਂ। ਸੋ ਇਹ ਅਸੀਂ ਭੇਜਣ ਲੱਗੇ ਹਾਂ ਜੀ ਅਮਰੀਕਾ, ਨਵਾਂ ਬਿਜ਼ਨਸ ਸਾਡਾ ਅਚਾਰ ਦਾ। ਇਹ ਕੁਛ ਤੇ ਇਹ ਵਾਲਾ ਜਿਹੜਾ ਪੁਰਾਣੇ ਵਾਲਾ ਆ, ਕੁਛ ਮੈਂ ਜਿਹੜਾ ਅਸੀਂ ਅੱਜ ਆਪਾਂ ਚੱਲੇ ਨਾਨਕੇ ਪਿੰਡ, ਯਾਨੀ ਕਿ ਆਪਣੇ ਮੈਂ ਪੇਕੇ ਚੱਲੀ ਆ, ਕੁਛ ਮੈਂ ਉੱਥੇ ਜਾ ਕੇ ਬਣਾਉਣਾ ਆ ਅੰਬੀਆਂ ਵਾਲਾ ਅਚਾਰ। ਸੋ ਹੁਣ ਆਪਾਂ ਜਿਹੜਾ ਅਚਾਰ ਦਾ ਬਿਜ਼ਨਸ ਸਟਾਰਟ ਕਰ ਲੈਣਾ ਛੇਤੀ, ਕਿਉਂ ਠੀਕ ਆ ਕਿ ਨਹੀਂ?
ਡਾਲਰ ਮਿਲ ਗਏ ਨਾ, ਡਾਲਰ ਆ ਗਏ।
ਡਾਲਰ, ਹਾਂ, ਡਾਲਰ ਲੈ ਲਿਆ ਕਰਨੇ ਨਾਲ ਹੀ, ਤੇ ਹਾਈ ਲੈਵਲ ਤੇ ਆਪਾਂ ਸ਼ੁਰੂ ਕਰਨਾ ਹੁਣ, ਤੇ ਕੁਆਂਟਲਾਂ ਦੇ ਕੁਆਂਟਲ ਚੱਲੂਗਾ ਅਚਾਰ।
ਹਾਂ।
ਅਚਾਰ ਵੈਸੇ ਨਾ ਕੁਦਰਤੀ ਹੈ ਜਿਹੜਾ ਨਾ ਅਚਾਰ ਮੇਰਾ ਖਰਾਬ ਵੀ ਨਹੀਂ ਹੁੰਦਾ ਹੈ ਨਾ।
ਹਾਂਜੀ।
ਆਹ ਦੋ ਅਚਾਰ ਆਹ ਢੇਊ ਦਾ ਅਚਾਰ ਆ।
ਨਹੀਂ, ਇਹ ਸਿਫਤ ਹੈਗੀ ਆ।
ਅੱਛਾ।
1.5 ਸਾਲ ਹੋ ਗਏ ਮੇਰੇ ਖਿਆਲ।
ਹਾਂ, ਆਹ ਢੇਊ ਦਾ ਅਚਾਰ ਇੰਨਾ ਕੁ ਰਹਿ ਗਿਆ ਖਤਮ।
ਹਾਂਜੀ।
ਤੇ ਆਹ ਢੇਊ ਦਾ ਅਚਾਰ ਆ ਤੇ ਆਹ ਹੈਗਾ ਆ ਨਿੰਬੂ ਦਾ। ਬਸ ਇਹੀ ਦੋ ਅਚਾਰ ਆ। ਨਹੀਂ ਸੱਚ, ਗੋਭੀ ਗਾਜਰ ਦਾ ਅਚਾਰ ਵੀ ਆਪਾਂ
ਉਹ ਸਾਂਭ ਕੇ ਰੱਖਿਆ।
ਗੋਭੀ ਜਾਂ ਗਾਜਰ ਦਾ ਜਿਹੜਾ ਅਚਾਰ ਆ ਨਾ, ਉਹ ਕਿਉਂਕਿ ਉਹ ਅਸੀਂ ਸਨੀ ਲਈ ਹਮੇਸ਼ਾ ਸਾਂਭ ਕੇ ਰੱਖਦੇ, ਪਤਾ ਨਹੀਂ ਸਨੀ ਨੇ ਕਦੋਂ ਕਦੋਂ ਕਿਹੜੇ ਵੇਲੇ ਆ ਜਾਣਾ, ਉਹਦਾ ਨਹੀਂ ਕੋਈ ਪਤਾ ਲੱਗਦਾ।
ਹਾਂਜੀ।
ਸੋ ਉਹ ਅਸੀਂ ਗਾਜਰ ਤੇ ਗੋਭੀ ਦਾ ਅਚਾਰ ਜਿਹੜਾ ਗਾਜਰ ਗੋਭੀ ਦਾ ਅਚਾਰ ਆਪਾਂ ਜਿਹੜਾ ਫਰਿੱਜ ਦੇ ਵਿੱਚ ਰੱਖਿਆ ਹੋਇਆ, 2 ਕਿਲੋ ਹੈਗਾ ਸਾਡੇ ਕੋਲ, 2 ਕਿਲੋ ਤੋਂ ਵੀ ਵੱਧ ਹੋਣਾ।
ਗੋਜਰ ਮੈਂ ਕਿਹਾ ਕਿਹੜੀ? ਹਾਂਜੀ ਹਾਂਜੀ।
ਉਹ ਸਪੈਸ਼ਲ ਆਪਾਂ ਸਨੀ ਲਈ ਰੱਖਿਆ ਹੁੰਦਾ ਕਿਉਂਕਿ ਉਹਨੂੰ ਪਸੰਦ ਬੜਾ ਆ। ਤੇ ਆਹ ਸਾਡੇ ਟੇਬਲ ਤੇ ਹੀ ਆ ਦੋ ਤਿੰਨ ਅਚਾਰ।
ਆਹ ਪੈਕ ਕਰ ਲਿਆ ਆ ਅਮਰੀਕਾ ਵਾਸਤੇ।
ਇਹ ਅਮਰੀਕਾ ਸਪਲਾਈ ਹੋਣਾ, ਇਹ ਅਮਰੀਕਾ ਜਾਣਾ ਤੇ ਇੱਕ ਅਮਰੀਕਾ ਵਾਲਿਆਂ ਲਈ ਹਜੇ ਬਣਾਉਣਾ ਆ ਉੱਥੇ ਜਾ ਕੇ, ਨਾਨਕੇ ਜਾ ਕੇ ਅੰਬੀਆਂ ਦਾ। ਅੰਬੀਆਂ ਦੇ ਅਚਾਰ ਦੀ ਡਿਮਾਂਡ ਆਈ ਸੀ, ਮੈਂ ਕਿਹਾ ਚਲੋ ਉੱਥੇ ਜਾ ਕੇ ਬਣਾ ਦਾਂਗੇ।
ਹਾਂਜੀ।
ਉਹ ਬਣਾਵਾਂਗੇ ਉੱਥੇ। ਤੇ ਵੇਖ ਲਓ ਜੀ, ਹੁਣ ਸਾਡੀ ਕਿੱਥੋਂ ਕਿੱਥੋਂ ਫਰਮਾਇਸ਼, ਅਮਰੀਕਾ ਤੱਕ ਸਾਡੇ ਅਚਾਰ ਦੀ ਮਸ਼ਹੂਰੀ ਹੋ ਗਈ ਆ।
ਹਾਂਜੀ।
ਸੋ ਤੁਹਾਨੂੰ ਵੀ ਕਿਸੇ ਨੂੰ ਚਾਹੀਦਾ ਹੋਏ ਤੇ ਤੁਸੀਂ ਜ਼ਰੂਰ। ਨਹੀਂ, ਮੈਂ ਪਿਛਲੇ ਸਾਲ ਨਾਨਕੇ ਵੀ ਤੇ ਪਾ ਕੇ ਆਈ ਮਾਮੀ ਜੀ ਦਾ।
ਕਿੰਨਾ ਹੀ ਪਾਇਆ ਤੁਸੀਂ?
ਹਾਂ, ਮਾਮੀ ਜੀ ਦਾ ਵੀ ਅਚਾਰ।
ਪਿਛਲੇ ਸਾਲ ਤੁਸੀਂ ਕਿੰਨਾ ਹੀ ਪਾਇਆ ਅਚਾਰ?
ਹੋਰ ਕਿਹਦਾ ਪਾਇਆ ਸੀ ਮੈਂ ਪਿਛਲੇ ਸਾਲ ਅਚਾਰ?
ਆਪਣੇ ਉੱਥੇ ਪਿੰਡ, ਆਪਣੇ ਨਾਨਕੇ, ਆਪਣੇ ਪੇਕੇ ਵੀ ਪਾ ਕੇ ਆਏ ਹੋ।
ਨਹੀਂ, ਉੱਥੇ ਉਸ ਤੋਂ ਪਿਛਲੇ ਸਾਲ ਪਾਇਆ ਸੀ, ਪਿਛਲੇ ਸਾਲ।
ਪਿਛਲੇ ਸਾਲ ਸਰਦੀ ਆਹ ਸਰਦੀਆਂ 'ਚ ਤਾਂ ਤੁਸੀਂ ਕਿੰਨਾ ਹੀ ਅਚਾਰ ਪਾਇਆ ਆ।
ਉਹ ਤੇ ਹੋਰ ਪਾਏ ਨਾ ਛੋਟੇ ਮੋਟੇ, ਮੇਨ ਅਚਾਰ ਮੈਂ ਤੇ ਮੇਨ ਅਚਾਰ ਜਿਹੜਾ ਅੰਬ ਵਾਲੇ ਅਚਾਰ ਨੂੰ ਹੀ ਸਮਝਦੀ ਆ।
ਅੱਛਾ, ਮੇਨ ਮੇਨ ਅਚਾਰ ਤੇ।
ਛੋਟੇ ਮੋਟੇ ਤੇ ਬਥੇਰੇ, ਮਿਰਚਾਂ ਦਾ ਹੋ ਗਿਆ ਜੇ ਉਹ ਬਣਾਉਂਦੇ ਹੀ ਰਹੀਦਾ ਕੋਈ ਨਾ ਕੋਈ, ਉਹਦੀ ਗੱਲ ਨਹੀਂ ਆ।
ਅੱਛਾ। ਠੀਕ ਹੈ ਜੀ।
ਪਰ ਮੇਨ ਅਚਾਰ ਜਿਹੜਾ ਹੁੰਦਾ ਹੈ ਨਾ, ਜਿਹਨੂੰ ਕਹਿੰਦੇ ਆ ਕਿ ਸਬਜ਼ੀ ਸਾਰੇ ਸਾਲ ਦੀ।
ਉਹ ਅੰਬ ਦਾ ਅਚਾਰ ਹੀ ਹੁੰਦਾ। ਸਬਜ਼ੀ ਸਾਰੇ ਸਾਲ ਦੀ, ਬਿਲਕੁਲ ਭਾਬੀ ਜੀ, ਸਾਰੇ ਸਾਲ ਦੀ ਸਬਜ਼ੀ ਹੈ।
ਸਾਨੂੰ ਤਾਂ ਬੜੀ ਪਸੰਦ ਆ।
ਹੂੰ।
ਤੇ ਸਾਵਲ ਜੀ, ਰੋਟੀ ਮੈਂ ਬਣਾਤੀ ਆ। ਮੰਮੀ ਕਹਿੰਦੇ ਕਿ ਸਬਜ਼ੀ ਬਣੀ, ਇੱਕ ਸਾਗ ਬਣਾਇਆ, ਇੱਕ ਕਾਲੇ ਛੋਲੇ ਬਣੇ ਸੀ। ਤੇ ਫੁਲਕਾ ਇੱਧਰ ਸਰਦਾਰ ਜੀ ਨੂੰ ਵੀ ਖਵਾਤਾ ਸੀ, ਵਰੁਣ ਵੀ ਖਾ ਲਿਆ, ਪਰ ਵਰੁਣ ਨੇ ਦੁਬਾਰਾ ਸ਼ਿਫਟ ਲਾ ਲੈਣੀ ਆ ਨਾਨਕੇ ਜਾ ਕੇ ਫਿਰ। ਤੇ ਸਾਵਲ ਨੇ ਵੀ
ਵਰੁਣ ਜੋਤ ਕਿੱਦਾਂ?
ਖਾ ਲਿਆ, ਸਾਵਲ ਨੇ ਦਲੀਆ ਖਾਧਾ।
ਵਧੀਆ ਬਸ।
ਮੈਂ ਬਣਾਇਆ ਸੀ ਗੁੜ ਵਾਲਾ ਦਲੀਆ ਬਣਾਇਆ ਆ, ਮਿੱਠਾ ਦੁੱਧ ਪਾ ਕੇ ਉਹ ਬਣਾਇਆ, ਤੇ ਨਾਲ ਫੁਲਕੇ ਦੋ ਦਲਜੀਤ। ਅਜੇ 4:45 ਹੋਏ ਆ। ਫੁਲਕੇ ਮੈਂ ਰਾਤ ਦੇ ਬਣਾਤੇ ਆ, ਮੰਮੀ ਦੇ ਵੀ ਬਣਾਤੇ, ਦਲਜੀਤ ਦੀ ਦੇ ਬਣਾਤੇ, ਦੋ ਦੋ ਫੁਲਕੇ ਇਹਨਾਂ ਦੇ ਲਾਤੇ, ਵਰੁਣ ਨੇ ਖਾ ਲਈ, ਇੱਧਰ ਵੀ ਖਾ ਲਈ।
ਹਾਂਜੀ।
ਤੇ ਹਜੇ ਮੰਮੀ ਪਤਾ ਮੈਨੂੰ ਕਹਿੰਦੇ ਆ, ਦੋ ਸਬਜ਼ੀਆਂ ਪਈਆਂ, ਇੱਕ ਸਾਗ ਪਿਆ, ਇੱਕ ਛੋਲੇ ਪਏ ਆ।
ਹਾਂਜੀ, ਪ੍ਰਤਾਪ ਭਾਈ ਨੇ ਵੀ ਖਾ ਲਈ ਹੈ।
ਤੇ ਮੈਨੂੰ ਕਹਿੰਦੇ, ਕੀਰਤ, ਸਬਜ਼ੀ ਕੱਲ ਵਾਸਤੇ।
ਅੱਛਾ।
ਮੈਂ ਕਿਹਾ, ਮੰਮੀ, ਕੱਲ ਦੀ ਵੀ ਮੈਂ ਅੱਜ ਹੀ ਬਣਾ ਕੇ ਜਾਵਾਂ? ਮੈਂ ਕਿਹਾ ਜੇ ਜਿਹੜੀਆਂ ਦੋ ਪਈਆਂ ਉਹ ਤੇ ਖਤਮ ਕਰ ਲਓ।
ਠੀਕ ਹੈ।
ਮੰਮੀ ਚਾਹੁੰਦੇ ਆ ਵੀ ਜਿਹੜੀ ਕੱਲ ਵਾਲੀ ਸਬਜ਼ੀ ਉਹ ਵੀ ਹੁਣ ਬਣਾਈ ਜਾਏ, ਵੀ ਦੱਸੋ ਵੀ ਕਾਹਦੇ ਵਾਸਤੇ।
ਇਹ ਸੱਸਾਂ ਜਿਹੜੀਆਂ ਨਾ, ਇਹ ਸਾਰੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਫਿਰ, ਸਾਰੀਆਂ ਤੇ ਨਹੀਂ ਹੋਣਗੀਆਂ ਖੈਰ। ਮੈਂ ਹਾਂਜੀ।
ਨਹੀਂ ਚਲੋ, ਉਹਨਾਂ ਨੂੰ ਹੁੰਦਾ ਕਿਉਂਕਿ ਉਹਨਾਂ ਕੋਲ ਟਾਈਮ ਬੜਾ ਲੱਗਦਾ ਹਨਾ। ਮੈਂ ਝੱਟ ਫਿਰ ਟਾਈਮ ਬੜਾ ਲੱਗਦਾ ਤਾਂ ਕਰਕੇ ਉਹਨਾਂ ਨੂੰ ਹੁੰਦਾ ਕੁਛ ਨਾ ਕੁਛ ਵੀ ਚਲੋ ਹੌਲਾ ਹੋ ਜੇ।
ਜਦੋਂ ਬਜ਼ੁਰਗ ਹੋ ਜਾਂਦੇ ਆ ਨਾ, ਤੇ ਉਦੋਂ ਹੁੰਦਾ ਹੈ ਉਹਨਾਂ ਨੂੰ ਕਿ ਵੀ ਟਾਈਮ ਲੱਗ ਜਾਣਾ। ਫਿਰ ਵੀ ਸੱਸ ਹੈ, ਮਾਂ ਮੇਰੀ ਸੱਸ।
ਹਾਂ ਨਹੀਂ, ਉਹਨਾਂ ਨੂੰ ਇਹ ਹੈ ਕਿ ਚਲ ਕੱਲ ਦੀ ਵੀ ਬਣਾ ਦੇ, ਪਰ ਕੱਲ ਦੀ ਮੈਂ ਉਤਰਾ ਬਣਾਉਣ ਤੇ ਬਣਾਇਆ ਨਾ, ਮੈਨੂੰ ਕੋਈ ਪ੍ਰੋਬਲਮ, ਮੈਂ ਤੇ ਝੱਟ ਕਰ ਲੈਣਾ ਹਨਾ।
ਨਹੀਂ, ਮੰਮੀ ਕਰ ਲੈਂਦੇ ਵੈਸੇ। ਹੂੰ।
ਪਰ ਗੱਲ ਇਹ ਹੈ ਕਿ ਦੋ ਸਬਜ਼ੀਆਂ ਆਲਰੇਡੀ ਟਾਈਮ ਉਹਨਾਂ ਕੋਲ, ਉਹ ਫਿਰ ਉਮਰ ਦੇ ਹਿਸਾਬ ਨਾਲ ਟਾਈਮ ਬਹੁਤ ਲੱਗਦਾ।
ਮੰਮੀ ਵੀ ਕਰ ਲੈਂਦੇ ਆ, ਪਰ ਮੰਮੀ ਟਾਈਮ ਜ਼ਿਆਦਾ ਲੈਂਦੇ ਆ। ਹੂੰ।
ਜਿਹੜਾ ਕੰਮ ਮੈਂ ਘੰਟੇ 'ਚ ਕਰਨਾ, ਉਹਨਾਂ ਨੇ 4 ਘੰਟਿਆਂ 'ਚ ਕਰਨਾ।
ਬਿਲਕੁਲ ਜੀ। ਪਰ ਕਰ ਲੈਂਦੇ ਵਿਚਾਰੇ।
ਹਾਂ, ਕਰ ਲੈਂਦੇ ਆ।
ਹੂੰ।
ਤੇ ਹੁਣ ਦਲੀਆ ਵੀ ਮੈਂ ਬਣਾਤਾ ਆ, ਉਹ ਇਹਨਾਂ ਦਲੀਆ ਵੀ ਖਾ ਲੈਣਾ ਆ। ਤੇ ਹੁਣ ਜਿਹੜੀ ਆ ਰਾਤ ਨੂੰ ਤੇ ਲੋੜ ਨਹੀਂ, ਰਾਤ ਦਾ ਸਭ ਹੋ ਗਿਆ। ਸਵੇਰ ਨੂੰ ਇਹਨਾਂ ਨੇ ਮਿੱਸੀ ਰੋਟੀ ਬਣਾ ਲੈਣੀ ਆ।
ਹਾਂਜੀ।
ਫਿਰ ਕੱਲ ਨੂੰ ਫਿਰ ਦਲਜੀਤ ਕੌਰ ਨੇ ਚੌਂਕੇ ਚੜ੍ਹ ਜਾਣਾ, ਫਿਰ ਤੜਕਾ ਲਾਉਣਾ ਪੈਂਦਾ ਹੁੰਦਾ ਤੁਹਾਨੂੰ, ਕੀ ਕਰਨਾ ਪੈਂਦਾ?
ਹਾਂਜੀ। ਸਬਜ਼ੀ ਮੈਂ ਬਣਾਉਣੀ ਆ।
ਸਬਜ਼ੀ ਫਿਰ ਕੜਛੀ ਫਿਰ
ਹਾਂਜੀ। ਫੁਲਕੇ ਨਹੀਂ, ਸਬਜ਼ੀ ਸਾਰੀ ਬਣਾਉਣੀ ਮੈਂ, ਕੜਛੀ ਕੁੜਛੀ ਸਭ ਕੁਛ ਮੈਂ ਹੀ ਫੇਰਨਾ।
ਕੱਟਣੀ ਮੰਮੀ ਨੇ।
ਹਾਂਜੀ, ਕੱਟ ਕੇ ਦੇ ਦੇਣੀ ਮੰਮੀ ਨੇ, ਸਭ ਕੁਛ ਰੱਖ ਦੇਣਾ, ਗੰਢਾ ਪਿਆਜ਼ ਸਭ ਕੱਟ ਕੇ, ਲਸਣ ਅਦਰਕ ਜੋ ਵੀ ਪਾਉਣਾ ਵਿੱਚ, ਉਹ ਸਭ ਕੁਛ ਰੱਖ ਦੇਣਾ।
ਹਾਂ, ਹੁਣ ਤੇ ਮੈਂ ਜਿਹਨੇ ਮਿਰਚ ਨਹੀਂ ਖਾਣੀ ਉਹਨੇ ਚੱਲ ਜਾਣਾ, ਹੁਣ ਤਾਂ ਤੜਕਾ ਲੱਗੂ ਚੰਗਾ ਮਿਰਚ ਮਸਾਲੇ ਵਾਲਾ।
ਕਿਆ ਬਾਤ ਹੈ, ਮਿਰਚ।
ਓਏ ਹੋਏ,
ਹਾਂਜੀ, ਮਸ਼ਰੂਮ ਬਣਾਵਾਂਗੇ ਕੱਲ ਅਸੀਂ।
ਮੈਨੂੰ ਅੱਗੇ ਆਉਣ ਡਿਆ ਮੇਰੇ ਦਿਮਾਗ 'ਚ, ਮੈਂ ਕਿਹਾ ਇਹਨਾਂ ਨੇ ਪਤਾ ਕੀ ਕਰਨਾ ਆ, ਮਸ਼ਰੂਮ ਬਣਾਉਣੀ ਆ, ਮਿਕਸ ਵੈਜ ਬਣਾਉਣੀ ਆ, ਦੋ ਚੀਜ਼ਾਂ ਤੇ ਨਾ ਬਣਾਉਣੀਆਂ ਬਣਾਉਣੀਆਂ ਦੋਵਾਂ ਭੈਣ ਭਰਾਵਾਂ ਨੇ, ਬਾਕੀ ਕੋਈ ਹੈ।
ਸਾਨੂੰ ਪਸੰਦ ਆ, ਸਾਨੂੰ ਪਸੰਦ ਆ ਨਾ ਮਸ਼ਰੂਮ।
ਚਲੋ ਪਸੰਦ ਤੇ ਮੈਨੂੰ ਵੀ ਆ, ਉਦੋਂ ਹੀ ਨਹੀਂ ਪਸੰਦ ਜਦੋਂ ਵਰੁਣ ਹੋਣ ਵਾਲਾ ਸੀ।
ਹਾਂਜੀ, ਉਦੋਂ ਤਾਂ ਤੁਸੀਂ ਵਾਕਈ ਵਰੁਣ,
ਹਾਂ,
ਹਾਂਜੀ।
ਤੇਰੇ ਵਾਰੀ ਮੰਮਾ ਨੇ ਬਿਲਕੁਲ ਮਸ਼ਰੂਮ ਨਹੀਂ ਖਾਧੀ।
ਕਿਉਂਕਿ ਅਸੀਂ ਮਸ਼ਰੂਮ ਉਦੋਂ ਘਰ 'ਚ ਹੀ ਲਾਈਆਂ ਸੀ ਬਹੁਤ ਸਾਰੀਆਂ, ਤੇ ਮੈਨੂੰ ਮਸ਼ਰੂਮ ਤੋਂ, ਹਾਂ, ਉਦੋਂ ਸਨੀ ਤੇ ਇਹਨਾਂ ਨੇ ਦੋਨਾਂ ਨੇ ਕਦੀ ਸੂਪ ਬਣਾਉਣਾ, ਕਦੀ ਕੁਛ ਬਣਾਉਣਾ ਮਸ਼ਰੂਮ ਦਾ, ਤੇ ਮੈਨੂੰ ਸਮੈਲ ਆਉਣੀ, ਮੈਂ ਤੇ ਸਾਰੇ ਘਰ ਦੇ ਵਿੱਚ ਨੱਕ ਬੰਦ ਕਰਕੇ ਦੌੜੀ ਫਿਰਨਾ, ਕਦੀ ਉੱਤੇ ਜਾਣਾ, ਮੈਂ ਜਿੱਥੇ ਜਾਣਾ ਮੈਨੂੰ ਇੰਝ ਲੱਗਣਾ ਕਿ ਇਹ ਮਸ਼ਰੂਮ ਦੀ ਸਮੈਲ ਮੇਰੇ ਪਿੱਛੇ ਪਿੱਛੇ ਤੁਰੀ ਆਉਣ ਡਈ ਆ।
ਹਾਂਜੀ, ਉਦੋਂ ਪ੍ਰਤਾਪ ਭਾਈ ਨੇ ਬਿਜ਼ਨਸ ਸ਼ੁਰੂ ਕੀਤਾ ਹੋਇਆ ਸੀ ਮਸ਼ਰੂਮ ਦਾ। ਹਾਂਜੀ।
ਹਾਏ, ਬੜਾ ਔਖਾ ਸੀ।
ਹਾਂਜੀ।
ਫਿਰ ਮੈਂ ਕਈ ਚਿਰ ਜਿਹੜੀ ਮਸ਼ਰੂਮ ਖਾਧੀ ਨਹੀਂ।
ਹਾਂਜੀ।
ਸਾਵਲ ਵਾਰੀ ਮੈਂ ਗੋਭੀ ਛੱਡਤੀ, ਗੋਭੀ ਨਹੀਂ ਮੈਨੂੰ ਪਸੰਦ, ਉਹ ਵੀ ਮੈਂ ਕਿੰਨੀ ਦੇਰ ਬਾਅਦ ਸ਼ੁਰੂ ਕੀਤੀ।
ਹਾਂਜੀ। ਦੇਖ ਲਓ, ਸਾਵਲ ਗੋਭੀ ਸਭ ਤੋਂ ਜ਼ਿਆਦਾ ਲਾਈਕ ਕਰਦਾ ਆ।
ਹਾਂ, ਸਾਵਲ ਗੋਭੀ ਖਾਂਦਾ ਤੇ ਮਸ਼ਰੂਮ ਤਾਂ ਮੈਨੂੰ ਜ਼ਿਆਦਾ ਜ਼ਿਆਦਾ ਨਹੀਂ ਖਾਂਦੇ ਉਦੋਂ ਮੈਂ, ਤੇ ਪਰ ਹੁਣ ਮੈਂ ਖਾ ਲੈਂਦੀ ਸਾਰਾ ਕੁਝ ਉਹਨਾਂ ਨੂੰ ਪਸੰਦ।
ਆ ਜਾ ਕੇ ਸਾਡੀ ਗੱਲ ਇੱਥੇ ਮੁੱਕਦੀ ਕਿ ਸਾਡਾ ਅਚਾਰ ਚੱਲਿਆ ਜੀ ਅਮਰੀਕਾ, ਤੇ ਜੇ ਕਿਸੇ ਨੇ ਲੈਣਾ ਹੋਵੇ, ਹੋਰ ਮੰਗਾਉਣਾ ਹੋਵੇ ਤੇ ਉਹ ਦੱਸ ਸਕਦਾ ਆ, ਇੱਧਰ ਇਹਨਾਂ ਨੂੰ ਕੰਟੈਕਟ ਕਰ ਸਕਦਾ ਆ।
ਹਾਂ,
ਤੁਹਾਡਾ ਕੰਟੈਕਟ ਨੰਬਰ ਦੇ ਦਈਏ ਫਿਰ?
ਨਹੀਂ, ਜਦੋਂ ਆ ਹਾਈ ਲੈਵਲ ਤੇ ਆਪਾਂ ਬਿਜ਼ਨਸ ਸਟਾਰਟ ਕਰਨ ਲੱਗੇ ਆ, ਜਦੋਂ ਸਹਿਮਤੀ ਹੋਊਗੀ ਸਾਰਿਆਂ ਦੀ ਵੀ ਹਾਂਜੀ ਕਰੋ, ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਨੰਬਰ ਵੀ ਦੇ ਦਾਂਗੇ।
ਵਾਹਿਗੁਰੂ। ਅੱਛਾ ਜੀ, ਠੀਕ ਹੈ, ਠੀਕ ਹੈ। ਸੱਚੀ ਗੱਲ ਆ ਭਾਬੀ ਜੀ, ਇਹ ਤਾਂ ਵਾਕਈ ਬਿਜ਼ਨਸ ਚੱਲ ਸਕਦਾ ਆਪਣਾ ਅਚਾਰ ਦਾ, ਕਿ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ ਇਹ, ਹੈ ਨਾ?
ਹਾਂ ਬਿਲਕੁਲ।
ਪਰ ਇਹ ਹੈ ਕਿ ਵੀ ਹਾਂ, ਮਿਹਨਤ ਮੰਗਦੀ ਹਰ ਚੀਜ਼, ਕੀ ਕੀ ਹੋ ਸਕਦਾ।
ਬੜੀ ਗਰਮੀ ਜੇ, ਬੜੀ ਗਰਮੀ ਜੇ। ਚਲੋ ਚਲਿਏ ਫਿਰ ਬੱਚਾ ਪਾਰਟੀ, ਇਹਨਾਂ ਨੇ ਤੇ ਇਤਨਾ ਹੀ ਚੱਲ ਜਾਣਾ।
ਚਲੋ, ਬੱਚਾ ਪਾਰਟੀ ਤੇ ਤਿਆਰ ਬੈਠੀ ਆ।
ਮੈਂ ਕਿਹਾ ਚਲੋ 6 ਵਜੇ ਤੇ ਚੱਲ,
ਪ੍ਰਤਾਪ ਭਾਜੀ ਚੱਲੇ ਨੇ ਭਾਬੀ ਜੀ ਹੁਣੀ।
ਹਾਂਜੀ।
ਉਹਨਾਂ ਕਹਿਣਾ ਜਾਓ, ਚੰਗੀ ਗੱਲ ਆ।
ਪ੍ਰਤਾਪ ਭਾਜੀ, ਕਿੱਦਾਂ, ਸਹਿਮਤੀ ਹੈ ਫਿਰ ਜਾਣ ਦੀ?
ਤੁਹਾਨੂੰ ਕੀ ਲੱਗੇ? ਸਹਿਮਤੀ ਸਹਿਮਤੀ, ਉਹਨਾਂ ਨੇ ਕੀ ਕਹਿਣਾ।
ਪ੍ਰਤਾਪ ਭਾਈ, ਸਹਿਮਤੀ ਦੇ ਰਹੇ ਹੋ?
ਸਹਿਮਤੀ ਸਹਿਮਤੀ ਜੀ, ਸਹਿਮਤੀ।
ਸਹਿਮਤੀ, ਸਹਿਮਤੀ ਮੈਡਮ ਜੀ। ਚਲੋ ਠੀਕ ਆ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।